ਸਤਿ ਸ਼੍ਰੀ ਅਕਾਲ, jagbani ਟੀਵੀ ਵੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਤੇ ਮੈਂ ਹਾਂ ਆਦਰਸ਼ ਜੋਸਨ। ਇਸ ਟਾਈਮ ਮੌਜੂਦ ਹਾਂ ਫਾਜ਼ਿਲਕਾ ਦੇ ਬਿਜਲੀ ਘਰ ਵਿੱਚ, ਜਿੱਥੇ ਮੌਜੂਦਾ ਤੇ ਰਿਟਾਇਰ ਅਧਿਕਾਰੀਆਂ ਵੱਲੋਂ ਗ੍ਰੀਨ ਡ੍ਰੀਮ ਮੁਹਿੰਮ ਦੀ ਸ਼ੁਰੂਆਤ ਕੀਤੀ ਗਈ ਹੈ ਤੇ ਇਸ ਦੌਰਾਨ ਫਾਜ਼ਿਲਕਾ ਦੇ ਬਿਜਲੀ ਘਰ ਦੇ ਵਿੱਚ ਰੁੱਖ ਲਗਾਏ ਗਏ ਹਨ। ਵੱਧ ਰਹੀ ਗਰਮੀ ਨੂੰ ਦੇਖਦੇ ਹੋਏ ਵਾਤਾਵਰਨ ਨੂੰ ਸਾਫ਼ ਸੁਥਰਾ ਤੇ ਸ਼ੁੱਧ ਰੱਖਣ ਲਈ ਗ੍ਰੀਨ ਡ੍ਰੀਮ ਮੁਹਿੰਮ ਤਹਿਤ ਪੀ ਐਸ ਪੀ ਸੀ ਐਲ ਵਿੱਚ ਕੰਮ ਕਰਦੇ ਕਰਮਚਾਰੀ ਅਤੇ ਰਿਟਾਇਰਡ ਅਧਿਕਾਰੀ ਵੀ ਸ਼ਾਮਲ ਹੋਏ ਹਨ। ਇਸ ਵਿੱਚ ਗਰਮੀ ਨੂੰ ਦੇਖਦੇ ਹੋਏ ਇਹ ਪੌਦੇ ਲਗਾਏ ਗਏ ਹਨ ਤੇ ਗਾਂਧੀ ਗ੍ਰੀਨ ਨਗਰ ਦੀ ਟੀਮ ਅੰਕੁਸ਼ ਪਟੇਲਾ ਤੇ ਉਹਨਾਂ ਦੇ ਸਾਥੀਆਂ ਵੱਲੋਂ ਗ੍ਰੀਨ ਡ੍ਰੀਮ ਮੁਹਿੰਮ ਤਹਿਤ ਰੁੱਖ ਲਗਾਏ ਗਏ ਹਨ ਅਤੇ ਨਾਲ ਹੀ ਇਹ ਰੁੱਖ ਸੰਭਾਲਣ ਦਾ ਨਿਸ਼ਚੈ ਕੀਤਾ ਗਿਆ।
ਕਿ ਇਹ ਇਹ ਨਹੀਂ ਕਹਿ ਸਕਦੇ ਕਿ ਮੈਂ ਜਾਂ ਇਕੱਲੇ ਕਿਸੇ ਵਿਅਕਤੀ ਨੇ ਟੀਚਾ ਲਿਆ ਹੈ। ਅਗਰ ਫਾਜ਼ਿਲਕਾ ਦੇ ਇਸ ਵਾਰ ਜੋ ਮਾਹੌਲ ਬਣਿਆ ਹੈ, ਉਹ ਸਾਰੀਆਂ ਹੀ ਸੰਸਥਾਵਾਂ ਦੀ ਮਿਹਨਤ ਸਦਕਾ ਬਣਿਆ ਹੈ। ਔਰ ਜੇ ਇੱਥੇ ਦੀ ਗੱਲ ਕਰੀਏ, ਰਿਟਾਇਰਮੈਂਟ ਤੋਂ ਬਾਅਦ ਆਪਦੀ ਕਰਮ ਭੂਮੀ ਦੇ ਨਾਲ ਇੰਨਾ ਪਿਆਰ ਦੇਖ ਕੇ ਮੈਨੂੰ ਵੀ ਬਹੁਤ ਖੁਸ਼ੀ ਹੋਈ ਹੈ ਕਿ ਰਿਟਾਇਰ ਹੋ ਜਾਣ ਦੇ ਬਾਅਦ ਆਪਣੇ ਉਸ ਆਫਿਸ ਦੇ ਵਿੱਚ ਆ ਕੇ ਇਸ ਤਰ੍ਹਾਂ ਗ੍ਰੀਨ ਡ੍ਰੀਮ ਦੀ ਸ਼ੁਰੂਆਤ ਕਰਨੀ, ਗ੍ਰੀਨ ਮੁਹਿੰਮ, ਗ੍ਰੀਨ ਗ੍ਰੀਨ ਡ੍ਰੀਮਸ ਮੁਹਿੰਮ ਤੋਂ ਬੜਾ ਹੀ ਅੱਛਾ ਇੱਕ ਸ਼ਲਾਘਾਯੋਗ ਕਾਰਿਆ ਹੈ।
ਡ੍ਰੀਮਸ।
ਰਮੇਸ਼ ਗੁੰਬਰ ਜੀ ਨੇ, ਸੰਧੂ ਸਾਹਿਬ ਨੇ, ਭਜਨ ਲਾਲ ਜੀ ਨੇ ਸਾਡੀ ਟੀਮ ਨੂੰ ਵੀ ਇੱਥੇ ਮੌਕਾ ਦਿੱਤਾ, ਤਾਂ ਮੈਂ ਉਹਨਾਂ ਦਾ ਬਹੁਤ ਬਹੁਤ ਧੰਨਵਾਦੀ ਹਾਂ। ਦੇਖੋ, ਜੇ ਇਸ ਸਾਲ ਦੀ ਗੱਲ ਕਰੀਏ ਤਾਂ ਇਸ ਸਾਲ ਵਾਤਾਵਰਨ ਬੜਾ ਅੱਛਾ ਕ੍ਰੀਏਟ ਹੋਇਆ ਵੀ ਲੋਕ ਲੱਗ ਚੁੱਕੇ ਹੈ, ਸੰਸਥਾਵਾਂ ਲੱਗ ਚੁੱਕੀਆਂ। ਕੁਛ ਇੱਕ ਸੰਸਥਾਵਾਂ ਹੈ, ਹੋ ਸਕਦਾ ਹੈ ਜਿਵੇਂ ਤੁਹਾਡੇ ਚੈਨਲ ਦੇ ਮਾਧਿਅਮ ਦੇ ਨਾਲ ਜਾਗਰੂਕਤਾ ਵੱਧ ਰਹੀ ਹੈ, ਜੋ ਤੁਹਾਡਾ ਰੋਲ ਹੈ ਉਹਨੂੰ ਵੀ ਅ, ਦਰਕਿਨਾਰ ਨਹੀਂ ਕੀਤਾ ਜਾ ਸਕਦਾ। ਤੁਹਾਡੇ ਪ੍ਰਯਾਸਾਂ ਨਾਲ ਹੀ ਹੈ ਕਿ ਲੋਕ ਜਾਗਰੂਕ ਹੋਏ ਹੈ। ਤੋ ਉਮੀਦ ਹੈ ਕਿ ਅਗਰ ਇਹ ਲਹਿਰ ਇਸ ਤਰ੍ਹਾਂ ਹੀ ਚੱਲਦੀ ਰਹੀ ਤਾਂ ਤੁਸੀਂ ਚਾਰ ਸਾਲ, ਤਿੰਨ ਸਾਲ, ਪੰਜ ਸਾਲ, ਚਾਰ ਪੰਜ ਸਾਲ ਦਾ ਪੀਰੀਅਡ ਦੇ ਵਿੱਚ ਤੁਸੀਂ ਦੇਖੋਗੇ ਕਿ ਫਾਜ਼ਿਲਕਾ ਪੂਰੇ ਪੰਜਾਬ ਦੇ ਵਿੱਚ ਸਭ ਤੋਂ ਹਰਾ ਭਰਾ ਸ਼ਹਿਰ ਨਜ਼ਰ ਆਏਗਾ।
ਇਹਦੇ ਸੰਬੰਧ ਦੇ ਵਿੱਚ ਤਾਂ ਬਹੁਤ ਸਖਤ ਜ਼ਰੂਰਤ ਹੈ।
ਜੋ ਗਲੋਬਲਾਈਜੇਸ਼ਨ ਆ ਰਿਹਾ, ਜੋ ਵਾਤਾਵਰਨ ਦੇ ਵਿੱਚ ਖਲਾਅ ਪੈਦਾ ਹੋ ਰਿਹਾ, ਉਹਦੇ ਵਾਸਤੇ ਬਹੁਤ ਜ਼ਰੂਰੀ ਹੈ। ਸਰਕਾਰਾਂ ਤਾਂ ਜਿੱਥੇ ਜ਼ੋਰ ਲਾ ਰਹੀਆਂ, ਲਗਾਤਾਰ ਉਹ ਲਾ ਰਹੀਆਂ, ਪਰ ਉਹਦੇ ਨਾਲ ਸੰਸਥਾਵਾਂ ਨੇ ਵੀ ਇਸ ਸਾਲ ਦੇ ਵਿੱਚ ਬਹੁਤ ਜ਼ਿਆਦਾ ਵੱਡੇ ਪੱਧਰ 'ਤੇ ਜ਼ੋਰ ਲਗਾਇਆ। ਸਾਡੀ ਇਹ ਸੰਸਥਾ ਦੇ ਵਿੱਚ ਤਾਂ ਜਿੰਨੀਆਂ ਸਾਡੀਆਂ ਟਰੇਡ ਯੂਨੀਅਨਾਂ ਪਿਛਲੇ ਲੰਬੇ ਸਮੇਂ ਤੋਂ ਕੰਮ ਕਰਦੀਆਂ ਰਹੀਆਂ, ਉਹ ਤਾਂ ਸਿਰਫ ਵਾਤਾਵਰਨ ਦੇ ਉੱਤੇ ਵੀ ਕਾਫੀ ਉਹਦੇ 'ਚ ਕੰਮ ਹੋਇਆ। ਸਾਡੀਆਂ ਜਿੰਨੀਆਂ ਵੀ ਇੱਥੇ ਟਰੇਡ ਯੂਨੀਅਨਾਂ, ਸਾਰਿਆਂ ਨੇ ਵੱਖਰੇ ਵੱਖਰੇ ਪਾਰਕ ਬਣਾਏ ਆ, ਉਹਨਾਂ ਦੇ ਵਿੱਚ ਬਹੁਤ ਸਾਰੇ ਬੂਟੇ ਆਲਰੇਡੀ ਪਹਿਲਾਂ ਵੀ ਉੱਥੇ ਲੱਗੇ ਹੈ। ਹੁਣ ਕਾਫੀ ਵੱਡੀ ਗਿਣਤੀ ਦੇ ਵਿੱਚ ਅਸੀਂ ਸਾਰੇ ਰਲ ਕੇ, ਅਸੀਂ ਇਕੱਠੇ ਹੋ ਕੇ ਬੂਟੇ ਲਗਾ ਰਹੇ ਹਾਂ ਨਵੇਂ, ਔਰ ਉਹ ਬੂਟੇ ਸਾਰੇ ਛਾਂਦਾਰ, ਫਲਦਾਰ ਇਸ ਤਰ੍ਹਾਂ ਦੇ ਬੂਟੇ ਹੋਣਗੇ ਜਿਹੜੇ ਵੱਧ ਤੋਂ ਵੱਧ ਆਕਸੀਜਨ, ਜਿਵੇਂ ਪਿੱਪਲ ਹੈ, ਦਿਨ ਰਾਤ ਆਕਸੀਜਨ ਦਿੰਦਾ, ਇਸ ਤਰ੍ਹਾਂ ਦੇ ਬੂਟੇ, ਨਿੰਮ ਹੈ, ਪਿੱਪਲ ਹੈ, ਟਾਹਲੀ ਹੈ, ਇਸ ਤਰ੍ਹਾਂ ਦੇ ਬੂਟੇ ਜਿਹੜੇ ਲਾ ਰਹੇ ਹਾਂ ਔਰ ਇਹਨਾਂ ਨੂੰ ਅਸੀਂ ਵੱਡਾ ਵੀ ਕਰਨਾ ਹੈ। ਅੱਗੇ ਵੀ ਕਾਫੀ ਬੂਟੇ ਹੈ, ਨਾਲ ਪਾਰਕ, ਊਰਜਾ ਪਾਰਕ ਬਣਿਆ, ਤੁਸੀਂ ਉਹਦੀ ਜ਼ਰੂਰ ਤਸਵੀਰ ਲੈ ਕੇ ਜਾਇਆ ਜੇ, ਤਾਂ ਕਿ ਇੱਕ ਸਾਡਾ ਦਫ਼ਤਰ ਜਿਹੜਾ ਬਿਜਲੀ ਬੋਰਡ ਦਾ ਦਫ਼ਤਰ ਹੈ, ਇੱਕ ਮਾਡਲ ਬਣੇ, ਜਿਹੜਾ ਹੋਰ ਦਫ਼ਤਰਾਂ ਦੇ ਵਿੱਚ ਜਿਹੜੇ ਮੁਲਾਜ਼ਮ ਸਾਡੇ ਵੀਰ ਕੰਮ ਕਰਦੇ ਹੈ, ਉਹ ਇਸ ਗੱਲ ਦੀ ਸ਼ਰਮ ਨਾ ਕਰੇ ਵੀ ਅਸੀਂ ਰੁੱਖ ਨੂੰ ਪਾਣੀ ਪਾਉਣਾ, ਮੈਂ ਤਾਂ ਇਸ ਪੋਸਟ 'ਤੇ ਲੱਗਿਆ, ਮੈਂ ਤਾਂ ਇਸ ਪੋਸਟ 'ਤੇ ਲੱਗਿਆ। ਸਾਡਾ ਹਰ ਬੰਦਾ ਚਾਹੇ ਐਸ ਡੀ ਓ ਤੋਂ ਐਕਸੀਅਨ ਤੱਕ ਜਿਹੜੀ ਵੀ ਜਗ੍ਹਾ ਤੇ ਰਹੇ, ਅਸੀਂ ਪਾਣੀ ਵੀ ਪਾਉਣਾ, ਬੂਟੇ ਵੀ ਵੱਡੇ ਕਰਨੇ। ਬਹੁਤ ਬਹੁਤ ਧੰਨਵਾਦ।
ਤਾਂ ਜਿਹੜੇ ਨਾਲ ਦੇ ਨੇ ਗ੍ਰੀਨ ਡ੍ਰੀਮ ਬਾਰੇ ਤੁਹਾਨੂੰ ਕਲੀਅਰ ਕਰ ਦਿੱਤਾ, ਪਰ ਇੱਕ ਗੱਲ ਅਸੀਂ ਜ਼ਰੂਰ ਕਹਿਣਾ ਚਾਹੁੰਦੇ ਹਾਂ ਵੀ ਅਸੀਂ ਪ੍ਰੈਕਟੀਕਲ ਕੰਮ ਕਰਨਾ ਚਾਹੁੰਦੇ ਹਾਂ ਔਰ ਜਿਹੜਾ ਸਾਡਾ ਸਾਰਾ ਰਿਸ਼ਤਾ ਕੁਦਰਤ ਦੇ ਨਾਲ ਉਹ ਟੁੱਟਦਾ ਜਾ ਰਿਹਾ। ਅਸੀਂ ਕੋਸ਼ਿਸ਼ ਕਰਾਂਗੇ ਐਨਵਾਇਰਮੈਂਟ ਵਧੀਆ ਕਰਕੇ ਵੀ ਸਾਡਾ ਰਿਸ਼ਤਾ ਜਿਹੜਾ ਸਾਹ ਦਾ ਟੁੱਟਿਆ ਹੋਇਆ ਉਹਨੂੰ ਜੋੜਨ ਦੀ ਕੋਸ਼ਿਸ਼ ਕਰੀਏ, ਕਿਉਂਕਿ ਕੋਵਿਡ ਸੀਜ਼ਨ ਦੇ ਦੌਰਾਨ ਆਕਸੀਜਨ ਦੀ ਵੱਡੀ ਘਾਟ ਆਈ ਸੀ। ਹੁਣ ਵੀ ਜਿਹੜੀ ਗਰਮੀ ਆਈ ਆ, ਹਰ ਸਾਰੇ ਜਿਹੜੇ ਜਿਹੜੇ ਸੰਤਾਪ ਹੰਢਾ ਰਹੇ ਨੇ। ਅਸੀਂ ਇਹ ਸਾਰਿਆਂ ਨੇ ਪ੍ਰਣ ਲਿਆ, ਗ੍ਰੀਨ ਡ੍ਰੀਮ ਵਾਲਿਆਂ ਨੇ, ਦੋਸਤਾਂ ਨੇ ਸਾਰੇ ਰਲ ਕੇ, ਵੀ ਅਸੀਂ ਜਿਹੜਾ ਘੱਟੋ ਘੱਟ ਜਿੱਥੋਂ ਅਸੀਂ ਰਿਟਾਇਰ ਹੋਏ, ਘੱਟੋ ਘੱਟ ਪਹਿਲਾਂ ਸ਼ੁਰੂਆਤ ਤੋਂ ਹਰਾ ਭਰਾ ਸੀ ਆਪਦਾ ਦਫ਼ਤਰ ਜਿਹੜਾ ਛੱਡ ਕੇ ਗਏ ਆ, ਉਹਨੂੰ ਕਰੀਏ। ਉਮੀਦ ਆ ਜੀ ਸਾਡਾ ਸਹਿਯੋਗ ਦੇਵੋਗੇ ਤੁਹਾਨੂੰ।
ਅੱਜ ਅਸੀਂ ਦਫ਼ਤਰ ਵਿਖੇ ਅ, ਵ੍ਰਿਕਸ਼ਾਰੋਪਣ ਕੀਤਾ ਹੈ। ਇਹਦੇ 'ਚ ਸਾਡੇ ਰਿਟਾਇਰਡ ਮੁਲਾਜ਼ਮਾਂ ਦਾ ਤੇ ਸਾਰੇ ਪ੍ਰੈਜ਼ੈਂਟ EMPLOYEES ਦਾ ਸਹਿਯੋਗ ਹੈ। ਅਸੀਂ ਇਹ ਵ੍ਰਿਕਸ਼ ਲਗਾਉਣਾ ਚਾਹੁੰਦੇ ਹਾਂ ਵੀ ਅੱਜ ਤੋਂ ਕਾਫੀ ਸਾਲ ਬਾਅਦ, ਵੀਹ ਸਾਲ, ਪੱਚੀ ਸਾਲ ਬਾਅਦ ਵੀ ਸਾਨੂੰ ਕੋਈ ਛਾਂ ਮਿਲਦੀ ਰਹੇ। ਇਸ ਟਾਈਮ ਇੰਨੀ ਗਰਮੀ ਵੱਧ ਚੁੱਕੀ ਹੈ, ਅੱਗੇ ਮ- ਵਾਤਾਵਰਨ ਹੋਰ ਗਰਮ ਹੋ ਰਿਹਾ ਤੇ ਅਸੀਂ ਕੋਸ਼ਿਸ਼ ਕਰ ਰਹੇ ਹਾਂ ਵੀ ਅਸੀਂ ਉਸ ਚੀਜ਼ ਨੂੰ ਕੰਟਰੋਲ ਕਰੀਏ, ਹੋਰ ਗ੍ਰੀਨਰੀ ਵਧਾਈਏ ਤੇ ਇਸ ਮੁਹਿੰਮ ਦਾ ਨਾਮ ਸਾਡੀ ਦਾ ਹੈਗਾ ਵੀ ਗ੍ਰੀਨ ਡ੍ਰੀਮ। ਸਾਡਾ ਸੁਪਨਾ ਹੈ ਵੀ ਅਸੀਂ ਇਸ ਧਰਤੀ ਨੂੰ ਹਰਾ ਭਰਾ ਬਣਾਈਏ।
ਜਿਵੇਂ ਆਪਾਂ ਸਾਰੇ ਜਾਣਦੇ ਹਾਂ ਕਿ ਜਦੋਂ ਜੂਨ ਦਾ ਮਹੀਨਾ ਸ਼ੁਰੂ ਹੁੰਦਾ ਹੈ ਜਾਂ ਪਰਿਆਵਰਨ ਦਿਵਸ ਆਉਂਦਾ ਹੈ, ਤਾਂ ਸਾਡਾ ਟੋਟਲੀ ਸਮਾਜ ਜਾਂ ਸਾਡਾ ਆ- ਜਿਹੜਾ ਆਸਾ ਪਾਸਾ ਹੈ, ਉਹ ਇਸ ਰੱਟ ਤੇ ਅ, ਰੱਟ ਰਟਣਾ ਸ਼ੁਰੂ ਕਰ ਦਿੰਦਾ ਕਿ ਵਾਤਾਵਰਨ ਬਚਾਓ, ਬੂਟੇ ਲਗਾਓ ਹੈਂ।
ਸੁਰੇਸ਼ ਵਰਮਾ, ਇੱਕ ਮਿੰਟ।
ਪਰ ਪ੍ਰੈਕਟੀਕਲੀ ਜਿਹੜਾ ਹੈਗਾ ਉਹਨੂੰ ਕੋਈ ਅਮਲ ਨਹੀਂ ਦਿੱਤਾ ਜਾਂਦਾ। ਅਸੀਂ ਕੁਝ ਸਾਥੀਆਂ ਨੇ ਰਲ ਕੇ, ਜਿਹਦੇ ਵਿੱਚ ਕੁਝ ਸਾਡੇ ਪੀਐਸਪੀਸੀ ਦੇ ਰਿਟਾਇਰਡ ਸਾਥੀ ਹੈ, ਕੁਝ ਥਾਵਾਂ ਦੇ ਮੈਂਬਰ ਹੈ, ਅਸੀਂ ਇੱਕ ਗ੍ਰੀਨ ਡ੍ਰੀਮਸ ਜਿਹੜਾ ਹੈਗਾ ਨਾਮ ਦੀ ਸੰਸਥਾ ਕਾਇਮ ਕਰਨ ਜਾ ਰਹੇ ਹੈਗੇ ਹਾਂ। ਉਹ ਸੰਸਥਾ ਦੇ ਤਹਿਤ ਹੀ ਅਸੀਂ ਜਿਹੜੇ ਅੱਜ ਬੂਟੇ ਲਾਉਣ ਦਾ ਜਿਹੜਾ ਕੰਮ ਸ਼ੁਰੂ ਕੀਤਾ ਤੇ ਅਸੀਂ ਇਹ ਸਾਰੇ ਸਾਥੀਆਂ ਨੇ ਪ੍ਰਣ ਕੀਤਾ ਵੀ ਅਸੀਂ ਇਕੱਲੇ ਬੂਟੇ ਲਾਉਣੇ ਨਹੀਂ ਤੇ ਅਸੀਂ ਇਹਨਾਂ ਨੂੰ ਪਾਲਣਾ ਵੀ ਹੈ। ਤੇ ਤੁਸੀਂ ਇਸ ਗੱਲ ਦਾ ਗਵਾਹ ਹੋਵੋਗੇ ਜਦੋਂ ਅਗਲੇ ਸਾਲ ਜਦੋਂ ਇਹ ਜੂਨ ਮਹੀਨਾ ਆਊਗਾ, ਐਨਵਾਇਰਮੈਂਟ ਡੇ ਆਊਗਾ, ਤੁਹਾਨੂੰ ਇਹ ਬੂਟੇ ਜਿਹੜੇ ਹੈਗੇ ਆ, ਹਰੇ ਭਰੇ ਨਜ਼ਰ ਆਉਂਦੇ ਨੇ।